ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:45। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿਹੜਾ ਪਾਠ ਹੈ ਜਿਸ ਨੂੰ ਕਰਨ ਦੇ ਨਾਲ ਜਿਹੜਾ ਤੁਹਾਡਾ ਵਿਗੜਿਆ ਹੋਇਆ ਬੱਚਾ ਉਹ ਵੀ ਸਿੱਧਾ ਹੋ ਜਾਵੇਗਾ। ਅਗਰ ਤੁਹਾਡਾ ਬੱਚਾ ਤੁਹਾਡਾ ਕਹਿਣਾ ਨਹੀਂ ਮੰਨਦਾ, ਆਰਗਿਊਮੈਂਟ ਕਰਦਾ ਤੁਹਾਡੇ ਨਾਲ, ਤਾਂ ਉਹ ਵੀ ਸਿੱਧਾ ਲਾਈਨ ਤੇ ਆ ਜਾਵੇਗਾ। ਇੰਨੀ ਸ਼ਕਤੀ ਹੈ ਇਸ ਪਾਠ ਦੇ ਵਿੱਚ। ਤੇ ਨਾਲ ਹੀ ਮੈਂ ਤੁਹਾਡੇ ਇੱਕ ਸੱਚੀ ਘਟਨਾ ਵੀ ਸ਼ੇਅਰ ਕਰੂੰਗੀ ਤੇ ਨਾਲ ਹੀ ਮੈਂ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰੂੰਗੀ ਤੁਹਾਡੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹਰ ਇੱਕ ਮਾਂ ਦੀ ਚਿੰਤਾ ਹੁੰਦੀ ਹੈ ਜੀ ਅੱਜ ਦੇ ਟਾਈਮ ਦੇ ਵਿੱਚ ਵੀ ਸਾਡਾ ਬੱਚਾ ਜਿਹੜਾ ਉਹ ਗਲਤ ਰਸਤੇ ਨਾ ਚਲਿਆ ਜਾਵੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਨਸ਼ਾ ਹੀ ਇੰਨਾ ਜ਼ਿਆਦਾ ਹੋਇਆ ਪਿਆ ਕਿ ਮਾਂ-ਬਾਪ ਦੀ ਜਿਹੜੀ ਚਿੰਤਾ ਉਹ ਸੁਭਾਵਿਕ ਹੈ। ਕਿਉਂਕਿ ਆਪਾਂ ਦੇਖਦੇ ਹਾਂ ਸਾਡੇ ਆਲੇ ਦੁਆਲੇ ਕਈ ਹਾਦਸੇ ਹੁੰਦੇ ਆ ਨਸ਼ਿਆਂ ਕਰਕੇ, ਕਈਆਂ ਦੇ ਬੱਚਿਆਂ ਦੀ ਜਾਨਾਂ ਚਲੀਆਂ ਜਾਂਦੀਆਂ ਇਹਨਾਂ ਨਸ਼ਿਆਂ ਕਰਕੇ। ਸੋ ਸਾਡੇ ਬੱਚੇ ਵੀ ਜਦੋਂ ਸੁਸਾਇਟੀ ਵਿੱਚ ਵਰਤਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕੀ ਉਹਨਾਂ ਲਈ ਸਹੀ ਆ ਕੀ ਗਲਤ ਹੈ। ਕਈ ਵਾਰੀ ਸੰਗਤ ਦਾ ਅਸਰ ਇਹੋ ਜਿਹਾ ਹੋ ਜਾਂਦਾ ਹੈ, ਇਹੋ ਜਿਹੇ ਲੋਕਾਂ 'ਚ ਬੈਠਣੀ ਉੱਠਣੀ ਬੱਚੇ ਦੀ ਹੋ ਜਾਂਦੀ ਹੈ ਕਿ ਬੱਚਾ ਆਪਣੇ ਰਸਤੇ ਤੋਂ ਭਟਕ ਜਾਂਦਾ ਹੈ। ਫਿਰ ਆਪਦੀਆਂ ਉਹਨਾਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ ਬੱਚਾ ਮਾਂ-ਬਾਪ ਨਾਲ ਬਹਿਸ ਵੀ ਕਰਦਾ ਹੈ, ਕਈ ਵਾਰੀ ਮਾਰਪੀਟ ਵੀ ਸ਼ੁਰੂ ਹੁੰਦੀ ਹੈ, ਕਈ ਵਾਰੀ ਬੱਚਾ ਗਲਤ ਕੰਮ ਵੀ ਘਰ ਦੇ ਵਿੱਚ ਕਰ ਦਿੰਦਾ ਆਪਣੀਆਂ ਉਹਨਾਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ। ਸੋ ਇਦਾਂ ਦੀ ਚਿੰਤਾ ਹੀ ਮੇਰੀ ਹੁੰਦੀ ਸੀ ਹਮੇਸ਼ਾ। ਮੈਨੂੰ ਵੀ ਇਹ ਚਿੰਤਾ ਰਹਿੰਦੀ ਸੀ ਕਿਉਂਕਿ ਅੱਜ ਦੇ ਟਾਈਮ ਜਿਹੜਾ ਆਪਾਂ ਮਾਹੌਲ ਦੇਖਦੇ ਹਾਂ ਨਾ, ਉਹਨੂੰ ਦੇਖ ਕੇ ਮੈਨੂੰ ਵੀ ਐਂ ਲੱਗਦਾ ਹੁੰਦਾ ਕਿਤੇ ਮੇਰਾ ਬੱਚਾ ਵੀ ਗਲਤ ਰਸਤੇ ਨਾ ਚਲਿਆ ਜਾਵੇ। ਪਰ ਪਰਮਾਤਮਾ ਦੀ ਮਿਹਰ ਹੋਈ, ਕਿਰਪਾ ਹੋਈ। ਅਗਰ ਮੈਂ ਸਾਡੇ ਸਹੁਰੇ ਫੈਮਿਲੀ ਦੀ ਗੱਲ ਕਰਾਂ ਜੀ, ਸਾਡੇ ਸਹੁਰੇ ਪਰਿਵਾਰ ਦੇ ਵਿੱਚ ਪਾਣੀ ਦੀ ਜਗ੍ਹਾ ਵੀ ਸ਼ਰਾਬ ਦਾ ਇਸਤੇਮਾਲ ਹੁੰਦਾ ਹੈ। ਵੀ ਸਮਝ ਲਓ ਵੀ ਇੰਨਾ ਕੁ ਜ਼ਿਆਦਾ ਘਰ ਦੇ ਵਿੱਚ ਸ਼ਰਾਬ ਦਾ ਆਪਾਂ ਕਹਿੰਦੇ ਆ ਵੀ ਆਗਮਨ ਹੈ, ਠੀਕ ਹੈ ਜੀ। ਤੇ ਮੈਨੂੰ ਆਪਦੇ ਬੱਚੇ ਨੂੰ ਲੈ ਕੇ ਵੀ ਚਿੰਤਾ ਹੁੰਦੀ ਸੀ ਕਿਤੇ ਕੱਲ੍ਹ ਨੂੰ ਮੇਰਾ ਬੱਚਾ ਵੀ ਵੱਡਾ ਹੋ ਕੇ ਉਸੇ ਰਸਤੇ ਵੱਲ ਨੂੰ ਨਾ ਤੁਰੇ। ਪਰ ਪਰਮਾਤਮਾ ਨੇ ਇਹੋ ਜਿਹੀ ਮਿਹਰ ਕੀਤੀ, ਗੁਰੂ ਸਾਹਿਬ ਨੇ ਘਰ ਦੇ ਵਿੱਚ ਇਹੋ ਜਿਹਾ sikhi ਦਾ ਬੂਟਾ ਲਾਇਆ ਕਿ ਉਹ ਬੱਚਾ ਨਾ ਸਿਰਫ ਪਰਮਾਤਮਾ ਨੇ ਨਸ਼ਿਆਂ ਤੋਂ ਦੂਰ ਕੀਤਾ, ਬਲਕਿ ਸਾਡੇ ਘਰ ਦੇ ਵਿੱਚ ਆਂਡਾ, ਮੀਟ ਸਭ ਕੁਛ ਆਉਣਾ ਬੰਦ ਹੋ ਗਿਆ। ਇਹ ਉਸ ਪਰਮਾਤਮਾ ਦੀ ਕਿਰਪਾ ਹੈ। ਸੋ ਇਸੇ ਤਰ੍ਹਾਂ ਇੱਕ ਮਾਂ ਦੇ ਉੱਤੇ ਹੋਰ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਸਿੱਖ ਧਰਮ ਦੇ ਵਿੱਚੋਂ ਨਹੀਂ ਹੈ ਜੀ ਉਹ, ਉਹਨਾਂ ਦਾ ਅਲੱਗ ਧਰਮ ਸੀਗਾ। ਤੇ ਉਹਨਾਂ ਦੀ ਜਿਹੜੀ ਵਾਈਫ ਸੀ ਨਾ, ਉਹ ਗੁਰੂ ਘਰ ਜਾਣਾ ਸ਼ੁਰੂ ਹੋ ਗਈ। ਉਹਨੂੰ ਉੱਥੇ ਜਾ ਕੇ ਨਾ ਸ਼ਾਂਤੀ ਮਿਲਦੀ, ਮਤਲਬ ਜਿਹੜੀ ਉਹਦੀ ਵਾਈਫ ਸੀ ਤਾਂ ਉਹਨੂੰ ਬੜੀ ਸ਼ਾਂਤੀ ਮਿਲਣੀ। ਉੱਥੇ ਜਾ ਕੇ ਉਹਨੇ ਪਾਠ ਵੀ ਕਰਨਾ ਸ਼ੁਰੂ ਕਰ ਦਿੱਤਾ ਤੇ ਉੱਥੇ ਜਾ ਕੇ ਮਤਲਬ sukhmani sahib ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਪਰ ਉਸਦੇ ਹਸਬੰਡ ਨੇ ਦੇਖਿਆ ਵੀ ਚਲੋ ਇੱਕ ਦੋ ਦਿਨ ਤਾਂ ਠੀਕ ਹੈ, ਪਰ ਵੀ ਇਹ ਹੁਣ ਰੋਜ਼ ਹੀ ਜਾਣ ਲੱਗ ਪਈ ਹੈ, ਰੋਜ਼ ਹੀ ਉੱਥੇ ਜਾ ਕੇ ਪਾਠ ਕਰ ਰਹੀ ਆ। ਤਾਂ ਉਹਨੇ ਆਪਣੀ ਵਾਈਫ ਨੂੰ ਕਿਹਾ ਵੀ ਤੂੰ ਰੋਜ਼ ਗੁਰੂ ਘਰ ਨਹੀਂ ਜਾ ਸਕਦੀ, ਕਿਉਂਕਿ ਵੀ ਇਹ ਸਿੱਖਾਂ ਦਾ ਮਤਲਬ ਕਿ ਗੁਰਦੁਆਰਾ ਸਾਹਿਬ ਹੈ, ਉਹਨਾਂ ਦਾ ਮਤਲਬ ਕਿ ਧਰਮ ਹੈ, ਵੀ ਤੂੰ ਮਤਲਬ ਇਤਰਾਜ਼ ਜਤਾਇਆ ਉਸਨੇ, ਠੀਕ ਹੈ, ਉਹਦੇ ਹਸਬੰਡ ਨੇ। ਤਾਂ ਉਸ ਤੋਂ ਬਾਅਦ ਮਤਲਬ ਉਹ ਫਿਰ ਵੀ ਜਾਂਦੀ ਰਹੀ। ਜਾਣ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਗਿਆ, ਠੀਕ ਹੈ, ਕਿਉਂਕਿ ਹਸਬੰਡ ਅਲਾਉ ਨਹੀਂ ਕਰ ਰਹੇ ਸੀ ਵੀ ਤੂੰ ਗੁਰੂ ਘਰ ਜਾ ਕੇ ਪਾਠ ਕਰੇ। ਪਰ ਜਿਹੜੀ ਵਾਈਫ ਸੀ ਉਹਦੇ ਮਨ ਨੂੰ ਬੜੀ ਸ਼ਾਂਤੀ ਮਿਲਦੀ, ਸਕੂਨ ਮਿਲਦਾ, ਠੀਕ ਹੈ, ਉਹਨੂੰ ਬਹੁਤ ਚੰਗਾ ਮਹਿਸੂਸ ਹੁੰਦਾ। ਤੇ ਉਹ ਏਦਾਂ ਚੱਲਦੇ ਚੱਲਦੇ ਜਿਹੜੀ ਗੱਲ ਸੀ ਉਸ ਜਿਹੜੀ ਉਹਦੀ ਵਾਈਫ ਸੀ ਉਹਦੇ ਪੇਕਿਆਂ ਤੱਕ ਪਹੁੰਚ ਗਈ। ਉਹਦੇ ਭਾਈ ਆਏ ਤਾਂ ਉਹਦੇ ਭਾਈਆਂ ਨੇ ਵੀ ਆਪਣੀ ਭੈਣ ਨੂੰ ਸਮਝਾਇਆ ਵੀ ਨਹੀਂ, ਵੀ ਤੂੰ ਰੋਜ਼ ਗੁਰੂ ਘਰ ਨਹੀਂ ਜਾ ਸਕਦੀ, ਚਲੋ ਵੀ ਠੀਕ ਆ ਤੂੰ ਕਦੇ ਚਲੀ ਗਈ, ਪਰ ਇਹ ਸਹੀ ਨਹੀਂ ਹੈ। ਤਾਂ ਉਹ ਜਿਹੜੀ ਉਹ ਭੈਣ ਸੀ, ਮਤਲਬ ਕਿ ਉਸਦੀ ਵਾਈਫ ਸੀ, ਉਹਨੇ ਆਪਣੇ ਭਾਈਆਂ ਨੂੰ ਕਿਹਾ, ਕਹਿੰਦੀ ਵੀ ਜਦੋਂ ਮੈਨੂੰ ਉੱਥੇ ਜਾਂਦੀ ਆ ਮੈਨੂੰ ਸ਼ਾਂਤੀ ਮਿਲਦੀ ਆ, ਮੇਰੇ ਮਨ ਨੂੰ ਸਕੂਨ ਮਿਲਦਾ, ਵੀ ਮੈਨੂੰ ਤਾਂ ਇਹਦੇ ਵਿੱਚ ਕੁਝ ਗਲਤ ਨਹੀਂ ਲੱਗਦਾ। ਪਰ ਜਦੋਂ ਭਾਈਆਂ ਨੇ ਪ੍ਰੈਸ਼ਰ ਦਿੱਤਾ ਤਾਂ ਉਹਨੇ ਗੁਰੂ ਘਰ ਜਾਣਾ ਉਸ ਔਰਤ ਨੇ ਬੰਦ ਕਰ ਦਿੱਤਾ। 10 ਦਿਨ ਲਗਾਤਾਰ ਜੀ ਉਹ ਗੁਰੂ ਘਰ ਨਹੀਂ ਗਈ। 10 ਦਿਨਾਂ ਬਾਅਦ ਜਾਣੀ ਉਸਦੇ ਮਨ ਨੂੰ ਮਤਲਬ ਕਿ ਅੰਦਰੋਂ ਉਹ ਤੜਫ ਲੱਗੀ ਹੋਈ ਸੀ। 10 ਦਿਨਾਂ ਬਾਅਦ ਯਾਨੀ ਕਿ 11ਵੇਂ ਦਿਨ ਉਸਨੇ ਆਪਣੇ ਹਸਬੰਡ ਨੂੰ ਕਿਹਾ, ਕਹਿੰਦੀ ਤੁਸੀਂ ਜੋ ਕਰਨਾ ਕਰੋ, ਜੋ ਤੁਸੀਂ ਚਾਹੁੰਦੇ ਹੋ, ਪਰ ਮੈਂ ਗੁਰੂ ਘਰ ਜਾਣਾ ਨਹੀਂ ਛੱਡ ਸਕਦੀ, ਕਿਉਂਕਿ ਮੈਥੋਂ ਹੁਣ ਰਿਹਾ ਨਹੀਂ ਜਾ ਰਿਹਾ। 11ਵੇਂ ਦਿਨ ਉਹ ਗੁਰੂ ਘਰ ਚਲੀ ਗਈ, ਉੱਥੇ ਜਾ ਕੇ ਉਸਨੇ ਪਾਠ ਵੀ ਕੀਤਾ sukhmani sahib ਜੀ ਦਾ, ਠੀਕ ਹੈ ਜੀ। ਕਰਦੇ ਕਰਾਉਂਦੇ ਨਾ ਉਸਦੇ ਬੇਟੇ ਦਾ, ਵੱਡੇ ਬੇਟੇ ਦਾ ਐਕਸੀਡੈਂਟ ਹੋ ਗਿਆ। ਵੱਡੇ ਬੇਟੇ ਦਾ ਐਕਸੀਡੈਂਟ ਹੋਇਆ, ਲੇਕਿਨ ਬੇਟੇ ਦੇ ਇੱਕ ਵੀ ਖਰੋਚ ਨਹੀਂ ਆਈ। ਐਕਸੀਡੈਂਟ ਵੀ ਕਾਫੀ ਭੈੜਾ ਹੋਇਆ ਸੀ ਵੀ ਮੋਟਰਸਾਈਕਲ ਦਾ ਮਤਲਬ ਕਿ ਆਪਾਂ ਕਹਿੰਦੇ ਸਭ ਕੁਝ ਟੁੱਟ ਗਿਆ, ਪਰ ਬੱਚੇ ਦੇ ਖਰੋਚ ਨਹੀਂ ਆਈ। ਉਸੇ ਵਾਈਫ ਨੇ ਆਪਣੇ ਘਰ ਵਾਲੇ ਨੂੰ ਕਿਹਾ, ਕਹਿੰਦੀ ਦੇਖਿਆ ਤੁਸੀਂ, ਇਹ ਪਰਮਾਤਮਾ ਦੀ ਕਿਰਪਾ ਹੈ, ਗੁਰੂ ਸਾਹਿਬ ਨੇ ਆਪ ਹੱਥ ਦੇ ਕੇ ਆਪਣੇ ਬੱਚੇ ਨੂੰ ਬਚਾਇਆ, ਵੀ ਜਿਸ ਹਿਸਾਬ ਨਾਲ ਐਕਸੀਡੈਂਟ ਹੋਇਆ ਪਰ ਆਪਣੇ ਬੱਚੇ ਦੇ ਪਰਮਾਤਮਾ ਨੇ ਖਰੋਚ ਨਹੀਂ ਆਉਣ ਦਿੱਤੀ। ਉਸ ਤੋਂ ਬਾਅਦ ਉਹਨਾਂ ਦੇ ਹਸਬੰਡ ਨੇ ਕਿਹਾ ਠੀਕ ਹੈ, ਤੂੰ ਗੁਰੂ ਘਰ ਜਾ ਸਕਦੀ ਹੈ, ਮੈਂ ਤੈਨੂੰ ਅੱਜ ਤੋਂ ਬਾਅਦ ਕਦੇ ਨਹੀਂ ਰੋਕੂੰਗਾ, ਠੀਕ ਹੈ ਜੀ। ਚਲੋ ਜਾਂਦੀ ਰਹੀ। ਇੰਨੇ ਨੂੰ ਨਾ ਕਰਦੇ ਕਰਾਉਂਦੇ ਜਿਹੜਾ ਉਹਨਾਂ ਦਾ ਛੋਟਾ ਬੇਟਾ ਹੈ ਉਹ ਆਪਣੇ ਪਿਤਾ ਨਾਲ ਮਤਲਬ ਕਿ ਆਪਾਂ ਕਹਿੰਦੇ ਹਾਂ ਮਾੜਾ ਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ, ਕਹਿਣਾ ਨਾ ਮੰਨਣਾ, ਅੱਗੇ ਬੋਲਣਾ, ਆਪਣੀ ਅੱਗੇ ਜਿੱਦ ਕਰਨੀ ਕਿਸੇ ਚੀਜ਼ ਲਈ ਲੈ ਕੇ, ਤੇ ਆਰਗੂਮੈਂਟ ਸ਼ੁਰੂ ਹੋ ਜਾਣਾ ਘਰ ਵਿੱਚ, ਫਿਰ ਉਸ ਚੀਜ਼ ਨੂੰ ਲੈ ਕੇ ਕਲੇਸ਼ ਪੈਣਾ।
ਮਾਂ ਨੂੰ ਇਸ ਗੱਲ ਦੀ ਚਿੰਤਾ ਹੋਣੀ ਸ਼ੁਰੂ ਹੋ ਗਈ। ਤਾਂ ਪਰ ਮਾਂ ਨੇ ਗੁਰੂ ਘਰ ਜਾ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ 50 ਪਾਠ sukhmani sahib ਜੀ ਦੇ ਸੁੱਖੇ, ਠੀਕ ਹੈ ਜੀ, ਉਹਨੇ sukhmani sahib ਜੀ ਦੇ ਪਾਠ ਲਗਾਤਾਰ ਕੀਤੇ ਤੇ ਉਹਨੇ ਮਤਲਬ ਕਿ ਇਹ ਸੋਚਿਆ ਵੀ ਜਿਹੜੇ ਪਾਠ ਮੈਂ 50 ਦਿਨਾਂ 'ਚ ਪੂਰੇ ਕਰਨੇ ਆ, ਮੈਂ ਕਿਉਂ ਨਾ ਵੀ ਵੱਧ ਪਾਠ ਕਰਾਂ, ਵੱਧ ਸੇਵਾ ਕਰਾਂ ਤੇ ਥੋੜੇ ਦਿਨਾਂ ਦੇ ਵਿੱਚ ਪੂਰੇ ਕਰ ਲਵਾਂ। ਤਾਂ ਉਹਨੇ 17 ਦਿਨ ਦੇ ਵਿੱਚ ਹੀ 50 ਪਾਠ sukhmani sahib ਜੀ ਦੇ ਕੰਪਲੀਟ ਕਰ ਲਏ। ਹੁਣ ਤੁਸੀਂ ਕਈ ਵਾਰੀ ਸੋਚੋਗੇ ਕਿ ਮੈਂ ਹਮੇਸ਼ਾ ਕਹਿੰਦੀ ਆ ਵੀ ਗਿਣ ਕੇ ਪਾਠ ਨਹੀਂ ਕਰਨੇ ਚਾਹੀਦੇ, ਜਾਂ ਦੇਖੋ ਜੀ ਮੈਂ ਇਹ ਜ਼ਰੂਰ ਕਹਿੰਦੀ ਆ ਵੀ ਗਿਣ ਕੇ ਪਾਠ ਮਤਲਬ ਕਿ ਵੀ ਜਦੋਂ ਉਹ ਚੀਜ਼ ਦੀ ਪੂਰਤੀ ਹੋ ਗਈ ਉਸ ਤੋਂ ਬਾਅਦ ਫਿਰ ਆਪਾਂ ਪਾਠ ਕਰਨਾ ਬੰਦ ਕਰ ਦਿੰਦੇ ਹਾਂ, ਜਾਂ ਤਾਂ ਤੁਸੀਂ ਉਸ ਤੋਂ ਬਾਅਦ ਵੀ ਪਾਠ ਕਰਨਾ ਜਾਰੀ ਰੱਖੋ। ਗਿਣ ਕੇ ਪਾਠ ਮਤਲਬ ਚੀਜ਼ ਤੁਹਾਨੂੰ ਮਿਲ ਗਈ, ਤੁਸੀਂ ਪਾਠ ਕਰਨਾ ਬੰਦ ਕਰ ਦਿੱਤਾ, ਉਹ ਚੀਜ਼ ਨਹੀਂ ਕਰਨੀ, ਪਾਠ ਫਿਰ ਵੀ ਕਰਦੇ ਰਹੋ। ਜੇ ਹਾਂ ਤੁਸੀਂ ਮਨ ਦੇ ਵਿੱਚ ਧਿਆਇਆ ਕਿ ਲਗਾਤਾਰ ਅਸੀਂ ਇੰਨੀ ਸੇਵਾ ਕਰਨੀ ਆ ਤਾਂ ਉਹ ਗਲਤ ਨਹੀਂ ਹੈ, ਠੀਕ ਹੈ ਜੀ। ਕਿਸੇ ਚੀਜ਼ ਦੀ ਪੂਰਤੀ ਲਈ ਪਾਠ ਕਰਨਾ ਗਲਤ ਨਹੀਂ ਹੈ, ਪਰ ਉਸ ਚੀਜ਼ ਦੀ ਪ੍ਰਾਪਤੀ ਤੋਂ ਬਾਅਦ ਪਾਠ ਕਰਨਾ ਬੰਦ ਕਰ ਦੇਣਾ ਉਹ ਗਲਤ ਹੈ। ਸੋ ਇਸੇ ਤਰ੍ਹਾਂ ਮਤਲਬ ਕਿ ਉਸ ਜਿਹੜੀ ਮਾਂ ਸੀ ਉਸ ਬੱਚੇ ਦੀ, ਤਾਂ ਉਹਨੇ ਜਦੋਂ 50 ਪਾਠ ਕੰਪਲੀਟ ਕੀਤੇ ਤੇ ਸਭ ਤੋਂ ਵੱਡੀ ਚੀਜ਼ ਉਹਦੇ ਮਨ ਦੇ ਵਿੱਚ ਵਿਸ਼ਵਾਸ ਸੀ। ਜਦੋਂ ਉਹਨੇ ਉਹ 50 ਪਾਠ ਦਾ ਪਹਿਲਾ ਪਾਠ ਆਰੰਭ ਕੀਤਾ ਸੀ ਨਾ, ਉਦੋਂ ਹੀ ਉਹਦੇ ਮਨ ਦੇ ਵਿੱਚ ਵਿਸ਼ਵਾਸ ਸੀ ਕਿ ਮੈਂ ਜਦੋਂ 50 ਪਾਠ ਕੰਪਲੀਟ ਕਰ ਲੂੰਗੀ ਨਾ, ਮੇਰਾ ਬੱਚਾ ਸਹੀ ਰਸਤੇ ਤੇ ਆ ਜਾਏਗਾ। ਇਹ ਵਿਸ਼ਵਾਸ ਸੀ ਉਸਦਾ ਗੁਰੂ ਦੇ ਪ੍ਰਤੀ, ਉਹਦੀ ਪੋਜ਼ਿਟਿਵ ਥਿੰਕਿੰਗ ਸੀ ਗੁਰੂ ਸਾਹਿਬ ਦੇ ਪ੍ਰਤੀ, ਟਰਸਟ ਸੀਗਾ, ਜਿਹੜਾ ਕਿ ਅੱਜ ਦੇ ਟਾਈਮ 'ਚ ਆਪਾਂ ਨਹੀਂ ਕਰ ਪਾਉਂਦੇ। ਸੋ ਅਗਰ ਤੁਸੀਂ ਵੀ ਪਰਮਾਤਮਾ ਤੇ ਇੰਨਾ ਵਿਸ਼ਵਾਸ ਰੱਖ ਕੇ ਪਾਠ ਕਰੋ, ਇਹ ਭਰੋਸਾ ਰੱਖੋ ਕਿ ਜਦੋਂ ਅਸੀਂ ਬਾਣੀ ਜਪਦੇ ਹਾਂ ਗੁਰੂ ਸਾਹਿਬ ਜ਼ਰੂਰ ਸਾਡੇ ਕੰਮ ਕਾਰਜ ਜਿਹੜੇ ਸਵਾਰਨਗੇ, ਗੁਰੂ ਸਾਹਿਬ ਜ਼ਰੂਰ ਕੰਮ ਫਤਿਹ ਕਰਨਗੇ, ਤਾਂ ਉਹ ਕੰਮ ਹਰ ਹਾਲਤ 'ਚ ਬਣੇਗਾ ਹੀ ਬਣੇਗਾ। ਤਾਂ ਉਹੀ ਚੀਜ਼ ਉਹਨਾਂ ਦੀ ਫੈਮਿਲੀ ਦੇ ਵਿੱਚ ਹੋਈ। ਜਿਸ ਦਿਨ ਉਹਦਾ 50 ਪਾਠ ਉਹਨੇ ਕੰਪਲੀਟ ਕੀਤੇ, ਉਸਦੇ ਭਾਈ ਦਾ ਫੋਨ ਆਇਆ, ਜਾਣੀ ਕਿ ਜਿਹੜੀ ਉਹਦੀ ਵਾਈਫ ਸੀ, ਤਾਂ ਭਾਈ ਨੇ ਆਪਣੀ ਭੈਣ ਨਾਲ ਗੱਲ ਕਰਦੇ ਪੁੱਛਿਆ ਉਸ ਬੇਟੇ ਬਾਰੇ, ਛੋਟੇ ਬੇਟੇ ਬਾਰੇ ਵੀ ਉਹਦਾ ਕੀ ਹਾਲ ਹੈ। ਉਹ ਕਹਿੰਦੀ ਹੈਰਾਨੀ ਦੀ ਗੱਲ ਇਹ ਸੀ ਵੀ ਅੱਗੇ ਵੀ ਮੇਰੇ ਭਾਈ ਦਾ ਫੋਨ ਆਉਂਦਾ ਸੀ, ਪਰ ਕਦੇ ਵੀ ਉਹਨੇ ਮੇਰੇ ਛੋਟੇ ਬੇਟੇ ਬਾਰੇ ਇਸ ਤਰੀਕੇ ਨਾਲ ਨਹੀਂ ਪੁੱਛਿਆ ਸੀ ਵੀ ਉਹ ਕਿੱਦਾਂ ਹੈ, ਕੀ ਹਾਲ ਚਾਲ ਹੈ। ਤਾਂ ਕਹਿੰਦੀ ਮੈਂ ਉਹਦੇ ਅੱਗੇ ਗੱਲ ਰੱਖੀ ਵੀ ਏਦਾਂ ਕਰਕੇ ਵੀ ਆਹ ਪ੍ਰੋਬਲਮ ਹੈ, ਵੀ ਬਸ ਦੱਸੋ ਨਾ, ਅਸੀਂ ਦੁਖੀ ਹੋਏ ਪਏ ਹਾਂ। ਤਾਂ ਉਹਦੇ ਭਾਈ ਨੇ, ਦੇਖੋ ਜਦੋਂ ਪਰਮਾਤਮਾ ਕਾਰਜ ਕਰਵਾਉਂਦੇ ਆ ਨਾ, ਤਾਂ ਗੁਰੂ ਸਾਹਿਬ ਕਦੇ ਆਪ ਹਾਜ਼ਰ ਨਾਜ਼ਰ ਨਹੀਂ ਹੁੰਦੇ, ਆਪਣੇ ਬੱਚਿਆਂ ਰਾਹੀਂ ਹੀ ਉਹ ਕਾਰਜ ਕਰਵਾਉਂਦੇ ਨੇ, ਕਿਸੇ ਦੇ ਥਰੂ ਪਰਮਾਤਮਾ ਉਸ ਕਾਰਜ ਨੂੰ ਸਵਾਰਦੇ ਨੇ। ਸੋ ਇਹੀ ਚੀਜ਼ ਉਹਨਾਂ ਦੀ ਫੈਮਿਲੀ ਦੇ ਵਿੱਚ ਹੋਈ। ਉਹਨਾਂ ਦੇ ਭਾਈ ਨੇ ਕਿਹਾ ਕਿ ਤੁਸੀਂ ਇਹਨੂੰ ਮੇਰੇ ਕੋਲੇ ਭੇਜੋ, ਇਹ ਇੱਥੇ ਪੜ੍ਹੂਗਾ। ਤਾਂ ਉਹਨਾਂ ਨੇ ਤਿਆਰੀ ਕੀਤੀ, ਉਹਨੂੰ ਆਪਣੇ ਭਾਈ ਕੋਲੇ ਭੇਜਤਾ। ਉਹਨੇ ਉੱਥੇ ਹੀ ਮਤਲਬ ਕਿ ਆਪਦੀ ਪੜ੍ਹਾਈ ਕੰਪਲੀਟ ਕੀਤੀ, ਪਲੱਸ 2 ਤੱਕ ਉੱਥੇ ਹੀ ਪੜ੍ਹਿਆ, ਬਹੁਤ ਵਧੀਆ ਨੰਬਰ ਲੈ ਕੇ ਉਹ ਬੱਚਾ ਪਾਸ ਹੁੰਦਾ ਰਿਹਾ। ਉੱਥੇ ਦੀ ਉਹਦੀ ਰਹਿਣੀ ਸਹਿਣੀ ਕਰਕੇ ਉਹਦੇ ਸੁਭਾਅ ਦੇ ਵਿੱਚ ਬਦਲਾਵ ਆਇਆ, ਉਹਦੇ ਮਨ ਦੇ ਵਿੱਚ ਵੀ ਬੜਾ ਬਦਲਾਵ ਆਇਆ। ਤੇ ਜਿਸ ਦਿਨ ਉਹ ਪਲੱਸ 2 ਕਰਕੇ ਆਪਦੇ ਘਰ ਵਾਪਸ ਆਇਆ, ਤਾਂ ਉਸਦਾ ਪਿਓ ਵੀ ਹੈਰਾਨ ਹੋ ਗਿਆ ਕਿ ਇਹ ਉਹੀ ਬੱਚਾ ਹੈ, ਕਿੰਨਾ ਅਸਰ ਪਿਆ। ਤਾਂ ਉਸਦੀ ਵਾਈਫ ਨੇ ਫਿਰ ਕਿਹਾ, ਕਹਿੰਦੀ ਇਹ ਸਭ gurbani ਦੀ ਕਿਰਪਾ ਹੈ, ਪ੍ਰਮਾਤਮਾ ਦੀ ਕਿਰਪਾ ਹੈ, ਜਿਹੜਾ ਮੇਰਾ ਵਿਸ਼ਵਾਸ ਹੈ ਗੁਰੂ ਸਾਹਿਬ ਦੇ ਪ੍ਰਤੀ ਉਸ ਦੀ ਕਿਰਪਾ ਹੈ। ਸੋ ਪ੍ਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ ਹੈ, ਕਦੇ ਸਾਨੂੰ ਸਵਾਲ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਕਦੇ ਇਹ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਕੋਈ ਵੀ ਧਰਮ ਦਾ ਹੋ ਸਕਦਾ ਜੀ, ਕੋਈ ਵੀ ਧਰਮ ਦਾ ਬਾਣੀ ਪੜ੍ਹ ਸਕਦਾ ਤੇ ਸਾਰੇ ਧਰਮ ਸਤਿਕਾਰਯੋਗ ਨੇ। ਕੋਈ ਵੀ ਧਰਮ ਆਪਾਂ ਨੂੰ ਇਹ ਨਹੀਂ ਸਿਖਾਉਂਦਾ ਵੀ ਆਪਾਂ ਦੂਸਰੇ ਧਰਮ ਦਾ ਨਿਰਾਦਰ ਕਰੀਏ। ਠੀਕ ਹੈ ਜੀ, ਸਭ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਬਾਣੀ ਜ਼ਰੂਰ ਜਪਣੀ ਚਾਹੀਦੀ ਆ। ਤੇ ਇਸ ਤਰੀਕੇ ਨਾਲ ਦੇਖੋ ਕਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਬੱਚਾ ਸੀ, ਜੋ ਆਰਗੂਮੈਂਟ ਕਰਦਾ ਸੀ, ਆਪਣੇ ਪਿਓ ਦੇ ਅੱਗੇ ਬੋਲਦਾ ਸੀ, ਜੋ ਕਹਿਣਾ ਨਹੀਂ ਮੰਨਦਾ ਸੀ, ਜਿਸ ਕਰਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਲੜਾਈ ਵੀ ਹੁੰਦੀ ਸੀ, ਤਾਂ ਪਰਮਾਤਮਾ ਦੀ ਮਿਹਰ ਨਾਲ ਉਹ ਸਭ ਠੀਕ ਹੋ ਗਿਆ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।